ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਅੰਮ੍ਰਿਤਸਰ ਸ਼ਾਹੀ ਪੱਗ ਦੀ, ਜਿਹਦੀ ਲੈਂਥ ਹੈ ਸਾਢੇ ਸੱਤ ਮੀਟਰ। ਤੇ ਹੁਣ ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ, ਲੜ ਨੂੰ ਆਪਾਂ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ। ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣ ਤੋਂ ਬਾਅਦ ਤੇ ਫਰੰਟ ਦੇ ਉੱਤੋਂ ਆਪਾਂ ਜਿਹੜਾ ਲੜ ਨੂੰ ਇੱਕ ਗੈਰ ਫੋਲਡ ਕਰਨਾ। ਲੜ ਨੂੰ ਇੱਕ ਗੈਰ ਫੋਲਡ ਕਰਨ ਤੋਂ ਬਾਅਦ ਜਿਹੜਾ ਲੜ ਨੂੰ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ। ਜਿਹੜਾ ਆਪਾਂ ਇਹ ਲੜ ਲਗਾਵਾਂਗੇ, ਇਸ ਲੜ ਨੂੰ ਇਸ ਲੜ ਤੋਂ ਚੰਗੀ ਤਰ੍ਹਾਂ ਹੱਥ ਫੇਰਨਾ ਤੇ ਹੱਥ ਫੇਰਨ ਤੋਂ ਬਾਅਦ ਤੇ ਇਸ ਲੜ ਦੇ ਵਿੱਚ ਆਪਾਂ ਜਿਹੜਾ ਬਾਜ ਫੇਰ ਕੇ ਲੜ ਨੂੰ ਆਪਾਂ ਮੋਟਾ ਕਰ ਲੈਣਾ। ਆਪਣਾ ਜਿਹੜਾ ਮੋਟਾ ਕਰ ਮੋਟਾ ਕਰਨ ਦੇ ਨਾਲ ਜਿਹੜਾ ਆਪਣਾ ਲੜ ਆ ਉਸ ਜਿਹੜਾ ਕਈ ਵਾਰ ਜਿਹੜਾ ਲੜ ਆ ਉਹ ਖਿਸਕ ਜਾਂਦਾ। ਜਿਹੜਾ ਆਪਾਂ ਲੜ ਨੂੰ ਮੋਟਾ ਕਰਕੇ ਲਗਾਵਾਂਗੇ, ਉਹਦੇ ਕਰਕੇ ਜਿਹੜਾ ਆਪਣਾ ਲੜ ਆ ਖਿਸਕੇਗਾ ਨਹੀਂ। ਹੁਣ ਦੂਸਰਾ ਦੂਸਰਾ ਲੜ ਲਗਾਵਾਂਗੇ। ਦੂਸਰੇ ਲੜ ਨੂੰ ਜਿਹੜੇ ਆਪਣੇ ਇਸ ਲੜ ਦੇ ਵਿੱਚ ਦੋ ਪੱਲੇ ਹੁੰਦੇ ਹਨ, ਉਹਨਾਂ ਦੋਨਾਂ ਉਹਨਾਂ 'ਚੋਂ ਪਹਿਲਾਂ ਉੱਪਰਲਾ ਪੱਲਾ ਹੋਊਗਾ, ਉਸ ਦੇ ਵਿੱਚ ਜਿਹੜਾ ਆਪਾਂ ਇੱਕ ਪੇਚ ਬਣਾਵਾਂਗੇ। ਫਿਰ ਥੱਲੜਾ ਜਿਹੜਾ ਪੱਲਾ ਹੋਊਗਾ, ਉਸ ਦੇ ਵਿੱਚ ਜਿਹੜਾ ਆਪਾਂ ਪੇਚ ਬਣਾਵਾਂਗੇ। ਹੁਣ ਆਪਾਂ ਜਿਹੜਾ ਇਸ ਤੋਂ ਬਾਅਦ ਦੋਨੇ ਪੇਚਾਂ ਨੂੰ ਇਕੱਠੇ ਕਰਕੇ ਤੇ ਲੜ ਨੂੰ ਇੱਕ ਵਾਰ ਫੋਲਡ ਕਰ ਦੇਣਾ। ਇਸ ਲੜ ਦੇ ਵਿੱਚ ਆਪਾਂ ਜਿਹੜਾ ਬਾਜ ਫੇਰ ਕੇ ਇਸ ਲੜ ਦਾ ਜਿਹੜਾ ਆਪਣਾ ਫਾਸਲਾ ਆਪਾਂ ਸੈੱਟ ਕਰਾਂਗੇ। ਇਹਨਾਂ ਸਾਰੇ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ, ਕਿਸੇ ਵੀ ਪੇਚ ਦਾ ਵੀ ਆਪਣਾ ਫਾਸਲਾ ਉਹ ਵੱਧ ਘੱਟ ਨਹੀਂ ਰੱਖਾਂਗੇ। ਅਤੇ ਜਿਹੜੇ ਆਪਣੇ ਪੇਚਾਂ ਦੀ ਮੋਟਾਈ ਹੋਊ ਵੀ ਜਿਹੜੀ ਆਪਾਂ ਨੇ ਸੇਮ ਰੱਖਣੀ ਆ, ਕਿਸੇ ਵੀ ਲੜ ਦੀ ਜਿਹੜੀ ਮੋਟਾਈ ਆ ਵੱਧ ਘੱਟ ਨਹੀਂ ਰੱਖਣੀ। ਅਤੇ ਹੁਣ ਆਪਾਂ ਇਹਨਾਂ ਲੜਾਂ ਨੂੰ ਵੀ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਅੰਮ੍ਰਿਤਸਰ ਸ਼ਾਹੀ ਪੱਗ ਬੰਨ੍ਹਣ ਦੇ ਵਿੱਚ ਕੋਈ ਪ੍ਰੋ ਪ੍ਰੋਬਲਮ ਆਉਂਦੀ ਹੈ। ਜਿਹੜਾ ਆਪਣਾ ਲੜ ਹੋਊ, ਇਸ ਲੜ ਨੂੰ ਵੀ ਆਪਾਂ ਹੁਣ ਸੈੱਟ ਕਰਕੇ ਲਗਾ ਦੇਣਾ। ਅਤੇ ਜਿਹੜਾ ਆਪਾਂ ਤੀਜਾ ਲੜ ਲਗਾਉਣਾ, ਤੀਜੇ ਲੜ ਨੂੰ ਵੀ ਤੀਸਰੇ ਲੜ ਨੂੰ ਵੀ ਤੀਜੇ ਲੜ ਨੂੰ ਵੀ ਉਸ ਤਰ੍ਹਾਂ ਹੀ ਲਗਾਵਾਂਗੇ ਜਿਸ ਤਰ੍ਹਾਂ ਆਪਾਂ ਨੇ ਦੂਜਾ ਲੜ ਲਗਾਇਆ ਸੀਗਾ। ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਡਬਲ ਪੇਚ ਬਣਾ ਕੇ ਅਤੇ ਲੜ ਨੂੰ ਨੋਕ ਦੇ ਕੋਲੋਂ ਫੋਲਡ ਕਰਨਾ। ਹੁਣ ਆਪਾਂ ਜਿਹੜਾ ਕਈ ਵਾਰਾਂ ਜਿਹੜੇ ਲੜ ਨੇ ਉਹ ਨੋਕ ਦੇ ਕੋਲੋਂ ਖੁੱਲ੍ਹ ਜਾਂਦੇ ਨੇ, ਤੁਸੀਂ ਉੱਥੇ ਜਿਹੜਾ ਇੱਕ ਪੱਗ ਪਿੰਨ ਲਗਾ ਸਕਦੇ ਹੋ। ਪੱਗ ਪਿੰਨ ਲਗਾਉਣ ਦੇ ਨਾਲ ਜਿਹੜੇ ਆਪਣੇ ਲੜ ਨੇ ਉਹ ਖੁੱਲ੍ਹਦੇ ਖੁੱਲ੍ਹਦੇ ਨਹੀਂ, ਉਹਨਾਂ ਜਿਹੜਾ ਆਪਣੇ ਲੜ ਨੇ ਨਾਲ ਤਾਂ ਉਹ ਟਾਈਟ ਰਹਿੰਦੇ ਨੇਗੇ, ਅਤੇ ਜਿਹੜਾ ਆਪਣੇ ਪੇਚ ਢਿੱਲੇ ਹੋ ਜਾਂਦੇ ਨੇ ਉਹ ਵੀ ਜਿਹੜੇ ਆਪਣੇ ਖੁੱਲ੍ਹ ਜਾਂਦੇ ਨੇਗੇ, ਉਹ ਵੀ ਜਿਹੜੇ ਆਪਣੇ ਸੈੱਟ ਰਹਿੰਦੇ ਨੇ ਜੀ।
ਹੁਣ ਆਪਾਂ ਇਹਨਾਂ ਲੜਾਂ ਨੂੰ ਪਹਿਲਾਂ ਹੀ ਬੈਕ ਤੱਕ ਬਣਾਵਾਂਗੇ। ਕਈ ਵਾਰ ਜਿਹੜੇ ਲੜ ਨੇਗੇ ਉਹ ਬੈਕ ਤੋਂ ਜਾ ਕੇ ਸਿੰਗਲ ਹੋ ਜਾਂਦੇ ਨੇਗੇ। ਤੁਸੀਂ ਜਿਹੜਾ ਨੋਕ ਤੋਂ ਨੋਕ ਤੋਂ ਹੀ ਲੈ ਕੇ ਜਿਹੜਾ ਬੈਕ ਤੱਕ ਇਹਨਾਂ ਵਿੱਚ ਜਿਹੜਾ ਆਪਾਂ ਅੰਗੂਠਾ ਪਾ ਕੇ, ਜਿੰਨਾ ਅੰਗੂਠਾ ਜਿਹਦਾ ਆਪਣਾ ਫਾਸਲਾ ਉਹ ਅੰਗੂਠੇ ਤੋਂ ਥੋੜ੍ਹਾ ਫਾਸਲਾ ਰੱਖ ਕੇ ਜਿਹੜਾ ਬੈਕ ਤੱਕ ਲੜ ਨੂੰ ਸਾਫ਼ ਕਰ ਲੈਣਾ। ਉਹਦੇ ਕਰਕੇ ਨਾਲ ਤਾਂ ਆਪਣੇ ਜਿਹੜੇ ਪੇਚ ਨੇ ਉਹ ਡਬਲ ਬਣੇ ਰਹਿੰਦੇ ਨੇ ਅਤੇ ਨਾਲੇ ਜਿਹੜੇ ਇਹਨਾਂ ਪੇਚਾਂ ਦੇ ਵਿੱਚ ਸਫਾਈ ਆ ਉਹ ਵੀ ਜਿਹੜੀ ਆਪਣੀ ਪ੍ਰੋਪਰ ਆ ਜਾਂਦੀ ਆ। ਹੁਣ ਆਪਾਂ ਨੇ ਤੀਜਾ ਲੜ, ਚੌਥਾ ਲੜ ਲਗਾਵਾਂਗੇ। ਚੌਥੇ ਲੜ ਨੂੰ ਜਿਹੜਾ ਆਪਾਂ ਸਾਰੇ ਲੜਾਂ ਨਾਲੋਂ, ਉਹਨਾਂ ਜਿਹੜੇ ਆਪਾਂ ਲੜ ਲਗਾਏ ਨੇਗੇ, ਉਹਨਾਂ ਲੜਾਂ ਨਾਲੋਂ ਜਿਹੜਾ ਆਪਾਂ ਇਸ ਲੜ ਨੂੰ ਵੱਧ ਖੋਲ੍ਹਾਂਗੇ। ਅਤੇ ਪਹਿਲਾਂ ਇਸ ਲੜ ਦੇ ਵਿੱਚ ਤੁਸੀਂ ਇੱਕ ਲੜ ਨੂੰ ਫੋਲਡ ਕਰਨਾ, ਉਹ 'ਚ ਅੰਗੂਠਾ ਪਾ ਕੇ ਲੜ ਨੂੰ ਹਲਕਾ ਜਿਹਾ ਖੋਲ੍ਹ ਕੇ ਇਸ ਲੜ ਨੂੰ ਸਾਫ਼ ਕਰਨਾ। ਹੁਣ ਬੈਕ ਤੱਕ ਆਪਾਂ ਜਿਹੜਾ ਇਸ ਲੜ ਦੇ ਵਿੱਚ ਅੰਗੂਠਾ ਪਾ ਕੇ ਤੇ ਲੜ ਨੂੰ ਆਪਾਂ ਜਿਹੜਾ ਸਾਫ਼ ਕਰ ਲੈਣਾ। ਪਹਿਲਾਂ ਜਿਹੜਾ ਆਪਾਂ ਨੇ ਥੱਲੜੇ ਲੜ ਦੇ ਵਿੱਚ ਜਿਹੜਾ ਆਪਣਾ ਪਹਿਲਾ ਲੜ, ਜਿਹੜਾ ਆਪਣਾ ਥੱਲੜਾ ਲੜ ਹੋਊਗਾ, ਉਸ ਦੇ ਵਿੱਚ ਜਿਹੜਾ ਆਪਾਂ ਬਾਜ ਫੇਰਾਂਗੇ। ਉਹਦੇ ਕਰਕੇ ਜਿਹੜਾ ਆਪਣਾ ਉੱਪਰਲੇ ਪੇਚ ਆ ਉਹਨਾਂ ਨੂੰ ਵੀ ਉਹਨੂੰ ਵੀ ਜਿਹੜੇ ਆਪਣੇ ਚੰਗੀ ਤਰ੍ਹਾਂ ਟਿਕੇ ਰਹਿੰਦੇ ਨੇ। ਇਸ ਲੜ ਨੂੰ ਵੀ ਆਪਾਂ ਜਿਹੜਾ ਬੈਕ ਤੱਕ ਸਾਫ਼ ਕਰਨਾ। ਬੈਕ ਤੱਕ ਲੜ ਨੂੰ ਆਪਾਂ ਜਿਹੜਾ ਸਾਫ਼ ਕਰਕੇ ਇਸ ਲੜ ਦੇ ਵਿੱਚ ਬਾਜ ਫੇਰ ਕੇ ਇਸ ਲੜ ਦਾ ਫਾਸਲਾ ਸੈੱਟ ਕਰਕੇ ਲਗਾ ਦੇਣਾ। ਅਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਜ਼ਰੂਰ ਕਰਨ। ਆਪਣੀ ਜਿਹੜੀ ਨੋਕ ਆ, ਨੋਕ ਦਾ ਵੀ ਜਿਹੜਾ ਆਪਣਾ ਨੋਕ ਦੇ ਕੋਲ ਵੀ ਜਿਹੜੇ ਆਪਣੇ ਲੜ ਨੇ ਉਹ ਸੈੱਟ ਹੋਣੇ ਚਾਹੀਦੇ ਹਨ ਚੰਗੀ ਤਰ੍ਹਾਂ। ਜਿਹੜੇ ਆਪਣੇ ਲੜ ਨੇ ਉਹ ਚੰਗੀ ਤਰ੍ਹਾਂ ਆਪਣੇ ਹੁਣ ਸੈੱਟ ਹੋਣ ਨੋਕ ਦੇ ਕੋਲੋਂ। ਅਤੇ ਹੁਣ ਛੇਵਾਂ ਲੜ ਜਿਹੜਾ ਆਪਣਾ ਪੰਜਵਾਂ ਲੜ ਹੋਊਗਾ, ਪੰਜਵੇਂ ਲੜ ਨੂੰ ਫਰੰਟ ਤੋਂ ਉਹਦੇ ਉੱਤੋਂ ਡਬਲ ਫੋਲਡ ਕਰਨਾ ਅਤੇ ਉਸ ਲੜ ਦੇ ਵਿੱਚ ਵੀ ਡਬਲ ਪੇਚ ਬਣਾ ਕੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਹੁਣ ਇਹਨਾਂ ਵਿੱਚ ਵੀ ਆਪਾਂ ਬਾਜ ਫੇਰ ਕੇ ਇਹਨਾਂ ਵਿੱਚੋਂ ਦਾ ਵੀ ਆਪਣਾ ਫਾਸਲਾ ਸੈੱਟ ਕਰ ਲੈਣਾ। ਤੁਸੀਂ ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਦਾ ਵੀ ਜਿਹੜਾ ਆਪਣਾ ਫਾਸਲਾ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਡਬਲ ਸ਼ੀਸ਼ਾ ਤੁਸੀਂ ਜਿਹੜਾ ਵਰਤ ਸਕਦੇ ਹੋ। ਡਬਲ ਸ਼ੀਸ਼ੇ 'ਚ ਦੇਖ ਕੇ ਕਿਸੇ ਵੀ ਜਿਹੜੇ ਤੁਹਾਡੇ ਪੇਚ ਦਾ ਉੱਪਰਲੇ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਆਪਾਂ ਨੇ ਜਿਹੜਾ ਡਬਲ ਸ਼ੀਸ਼ੇ 'ਚ ਦੇਖ ਕੇ ਆਪਣਾ ਜਿਹੜਾ ਫਾਸਲਾ ਸੈੱਟ ਕਰ ਲੈਣਾ। ਅਤੇ ਉਹਨਾਂ ਉੱਤਰਲੇ ਲੜਾਂ ਦੀ ਵੀ ਜਿਹੜੀ ਆਪਣੀ ਮੋਟਾਈ ਆ ਉਹ ਆਪਾਂ ਨੇ ਸੇਮ ਰੱਖਣੀ ਆ। ਉੱਪਰਲੇ ਲੜਾਂ ਦੀ ਮੋਟਾਈ ਸੈੱਟ ਕਰਨ ਦੇ ਲਈ ਡਬਲ ਸ਼ੀਸ਼ਾ ਵਰਤ ਸਕਦੇ ਹੋ।
ਹੁਣ ਜਿਹੜਾ ਆਪਾਂ ਨੇ ਛੇਵਾਂ ਲੜ ਲਗਾਉਣਾ, ਛੇਵਾਂ ਲੜ ਨੂੰ ਜਿਹੜੇ ਆਪਾਂ ਬਾਕੀ ਸਾਰੇ ਲੜ ਨੇ ਜਿਹੜੇ ਉਹ ਆਪਾਂ ਡਬਲ ਲਗਾਏ ਨੇ। ਇਹ ਜਿਹੜਾ ਆਪਾਂ ਛੇਵਾਂ ਲੜ ਹੋਊਗਾ, ਛੇਵਾਂ ਲੜ ਨੂੰ ਆਪਾਂ ਨੇ ਸਿੰਗਲ ਲਗਾਵਾਂਗੇ। ਜਿਹੜਾ ਛੇਵਾਂ ਲੜ ਨੂੰ ਆਪਾਂ ਫਰੰਟ ਦੇ ਉੱਤੋਂ ਇੱਕ ਵਾਰ ਫੋਲਡ ਕਰਕੇ ਉਸ ਲੜ ਨੂੰ ਖਿੱਚ ਲੈਣਾ। ਉਸ ਲੜ ਨੂੰ ਖਿੱਚਣ ਕੇ ਜਿਹੜਾ ਆਪਾਂ ਨੇ ਉਸ ਦੇ ਉੱਪਰ ਵਲ ਹੁੰਦੇ ਨੇਗੇ, ਉਹ ਜਿਹੜੇ ਆਪਣੇ ਜਿਹੜਾ ਆਪਾਂ ਉਸ ਲੜ ਨੂੰ ਡਬਲ ਫੋਲਡ ਕਰਦੇ ਹਾਂ ਖਿੱਚ ਕੇ, ਉਹਦੇ ਕਰਕੇ ਜਿਹੜੇ ਆਪਣੇ ਉੱਪਰ ਲੜ ਦੇ ਵਲ ਹੁੰਦੇ ਨੇਗੇ ਉਹ ਨਿਕਲ ਜਾਂਦੇ ਨੇਗੇ ਅਤੇ ਜਿਹੜਾ ਲੜ ਆ ਉਹ ਪ੍ਰੋਪਰ ਸਾਫ਼ ਹੋ ਜਾਂਦਾ। ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਲੜ ਨੂੰ ਡਬਲ ਫੋਲਡ ਕਰ ਦਿੰਦੇ ਹਾਂ, ਉਹਦੇ ਨਾਲ ਜਿਹੜਾ ਆਪਣਾ ਲੜ ਆ ਉਹ ਮੋਟਾ ਹੋ ਜਾਂਦਾ ਅਤੇ ਜਿਹੜਾ ਲੜ ਦੇ ਵਿੱਚ ਵੀ ਜਿਹੜੀ ਆਪਣੀ ਪ੍ਰੋਪਰ ਸਫਾਈ ਆ ਉਹ ਆ ਜਾਂਦੀ ਆ। ਕਈ ਵਾਰ ਜਿਹੜਾ ਆਪਣਾ ਕਈ ਵੀਰ ਨੇ ਜਿਹੜੇ ਹੈ ਨਾ, ਜਿਹੜੇ ਆਪਣੇ ਸਾਈਡ ਦੇ ਉੱਤੇ ਛੇਵਾਂ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੁੰਦੇ ਨੇ, ਉਹਨਾਂ ਦੇ ਉੱਪਰ ਜਿਹੜਾ ਲੜ ਲਗਾ ਦਿੰਦੇ ਨੇ, ਉਹ ਜਿਹੜਾ ਆਪਾਂ ਉਹਨਾਂ ਦੇ ਜਿਹੜੇ ਛੇਵੇਂ ਲੜ ਦੇ ਵਿੱਚ ਆਪਣੇ ਜਿਹੜੇ ਸਾਈਡ ਦੇ ਉੱਤੇ ਵਲ ਹੁੰਦੇ ਨੇ, ਉਹਨਾਂ ਵਲਾਂ ਨੂੰ ਆਪਾਂ ਨੇ ਹਲਕਾ ਹਲਕਾ ਥੱਲੇ ਖਿੱਚ ਲੈਣਾ। ਉਹਦੇ ਕਰਕੇ ਜਿਹੜਾ ਆਪਣਾ ਕਲਗੀ ਲੜ ਲਗਾਵਾਂਗੇ, ਕਲਗੀ ਲੜ ਦੇ ਥੱਲੇ ਜਿਹੜੇ ਆਪਣੇ ਵਲ ਆ ਜਾਂਦੇ ਨੇਗੇ ਅਤੇ ਉੱਪਰੋਂ ਲੜ ਜਿਹੜਾ ਆਪਣਾ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਅਤੇ ਹੁਣ ਤੁਸੀਂ ਦੇਖ ਸਕਦੇ ਹੋਗੇ, ਹੁਣ ਆਪਾਂ ਜਿਹੜਾ ਹੁਣ ਆਪਾਂ ਕਲਗੀ ਲੜ ਲਗਾਵਾਂਗੇ। ਕਲਗੀ ਲੜ ਨੂੰ ਆਪਾਂ ਨੇ ਜਿਹੜਾ ਉੱਪਰੋਂ ਥੱਲੇ ਜਿਹੜਾ ਉੱਪਰਲਾ ਪੱਲਾ ਹੋਊਗਾ ਉਹਨੂੰ ਥੱਲੇ ਨੂੰ ਫੋਲਡ ਕਰ ਦੇਣਾ ਅਤੇ ਜਿਹੜਾ ਥੱਲੜਾ ਪੱਲਾ ਹੋਊਗਾ ਉਸਨੂੰ ਆਪਾਂ ਉੱਪਰ ਨੂੰ ਫੋਲਡ ਕਰ ਦੇਣਾ। ਅਤੇ ਆਪਾਂ ਜਿਹੜਾ ਅੱਖ ਤੱਕ ਲੜ ਨੂੰ ਖਿੱਚ ਕੇ ਅਤੇ ਉਸ ਤੋਂ ਉੱਪਰੋਂ ਪੱਲਾ ਜਿਹੜਾ ਹੋਊਗਾ ਉਹ ਆਪਾਂ ਨੇ ਅੰਦਰ ਨੂੰ ਫੋਲਡ ਕਰਕੇ ਅਤੇ ਲੜ ਨੂੰ ਜਿਹੜਾ ਆਪਾਂ ਸਾਫ਼ ਕਰ ਲੈਣਾ। ਜਿਹੜਾ ਆਪਣਾ ਛੇਵਾਂ ਲੜ ਹੋਊਗਾ, ਛੇਵਾਂ ਲੜ ਦੇ ਉੱਪਰ ਵੀ ਜਿਹੜੇ ਆਪਣੇ ਵਾਲ ਹੋਣਗੇ ਉਹਨਾਂ ਨੂੰ ਉਹ ਜਿਹੜੇ ਬਾਕੀ ਦੇ ਵਾਲ ਹੋਣਗੇ ਉਹਨਾਂ ਵਾਲਾਂ ਨੂੰ ਆਪਾਂ ਨੇ ਬਾਅਦ ਨਾਲ ਕੱਢ ਦੇਣਾ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ ਲੜ ਨੂੰ ਪੱਗ ਪੈਨ ਥੱਲੇ ਜੀ ਲਿਆਵਾਂਗੇ। ਪੱਗ ਪੈਨ ਲੜ ਨੂੰ ਥੱਲੇ ਜੀ ਲਿਆਉਣ ਤੋਂ ਬਾਅਦ ਲੜ ਨੂੰ ਆਪਾਂ ਜਿਹੜਾ ਫਰੰਟ ਵੱਲ ਘੁਮਾ ਦੇਣਾ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਬਾਅਦ ਆਪਾਂ ਇਸ ਲੜ ਨੂੰ ਛੇਵੇਂ ਲੜ ਥੱਲੇ ਦੱਬ ਦੇਣਾ। ਜਿਹੜਾ ਆਪਣਾ ਕਲ ਜਿਹੜੇ ਕਈ ਵਾਰਾਂ ਦਾ ਜਿਹੜਾ ਆਪਣਾ ਲੜ ਆ, ਕਲਗੀ ਲੜ ਆ, ਉਹ ਤੋਂ ਢਿੱਲਾ ਰਹਿ ਜਾਂਦਾ, ਉੱਥੇ ਆਪਾਂ ਇੱਕ ਜਾਂ ਦੋ ਜਿਹੜੇ ਆਪਣੇ ਪੱਗ ਪੈਨ ਲਗਾ ਸਕਦੇ ਹਾਂ, ਉਹਦੇ ਕਰਕੇ ਜਿਹੜਾ ਆਪਣਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਹੁਣ ਜਿਹੜਾ ਆਪਣਾ ਪੱਗ ਦਾ ਫਰੰਟ ਆ ਉਹ ਕੰਪਲੀਟ ਹੋ ਚੁੱਕਿਆ। ਹੁਣ ਫਰੰਟ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਊਗੀ ਉਹ ਆਪਾਂ ਨੇ ਕਰ ਲੈਣੀ ਆ। ਕਲਗੀ ਲੜ ਦੇ ਉੱਪਰ ਵੀ ਜਿਹੜਾ ਆਪਾਂ ਪੱਗ ਪੈਨ ਲਗਾ ਲਾਂਗੇ, ਉਹਦੇ ਕਰਕੇ ਜਿਹੜਾ ਆਪਣਾ ਲੜ ਆ ਉਹ ਖਿਸਕੂਗਾ ਨਹੀਂ। ਅਤੇ ਜਿਹੜੀ ਆਪਣੀ ਪੱਗ ਆ ਇਹ ਦੋਨੇ ਅੱਖਾਂ ਤੋਂ ਵੀ ਆਪਾਂ ਜਿਹੜੀ ਬਰਾਬਰ ਰੱਖਣੀ ਆ।
ਹੁਣ ਦੋਨਾਂ ਜਿਹੜੀ ਆਪਣੀ ਫਿਫਟੀ ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਆ। ਜਿਹੜੀ ਆਪਣੀ ਪੱਗ ਦੀ ਸ਼ੇਪ ਆ, ਪੱਗ ਦੀ ਸ਼ੇਪ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਨਾ ਅਤੇ ਆਪਣੀ ਹੁਣ ਆਪਣੇ ਸਾਰੇ ਪੇਚਾਂ ਜਿਹੜਾ ਵਿੱਚ ਬਾਜ ਫੇਰ ਕੇ ਉਹਨਾਂ ਪੇਚਾਂ ਜਿਹੜਾ ਆਪਣਾ ਫਾਸਲਾ ਉਹ ਆਪਾਂ ਸੈੱਟ ਕਰ ਲੈਣਾ ਜੀ। ਹੁਣ ਸਿਰ ਢਕਾਂਗੇ। ਹੁਣ ਜਿਹੜਾ ਆਪਾਂ ਸਿਰ ਢਕਾਂਗੇ, ਇਹ ਆਪਣੇ ਵਾਲ ਪਹਿਲੇ ਲੜ ਦੇ ਵਿੱਚ ਵੀ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਬਾਅਦ ਨਾਲ ਕੱਢ ਦੇਣਾ। ਹੁਣ ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਪੂਰਾ ਸਿਰ ਦੇ ਉੱਤੇ ਖਿਲਾਰ ਦੇਣਾ। ਸਿਰ ਦੇ ਉੱਤੇ ਲੜ ਨੂੰ ਖਿਲਾਰਨ ਤੋਂ ਬਾਅਦ ਲੜਾਂ ਥੱਲੇ ਕੱਪੜੇ ਨੂੰ ਦੇ ਦੇਵਾਂਗੇ। ਪਹਿਲਾਂ ਜਿਹੜਾ ਆਪਾਂ ਇੱਕ ਸਾਈਡ ਦੇ ਉੱਤੋਂ ਸਿਰ ਕਰ ਕਵਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel 'ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਅੰਮ੍ਰਿਤਸਰ ਸ਼ਾਹੀ ਪੱਗ ਦੀ, ਜਿਸ ਦੀ ਲੈਂਥ ਹੈ ਸਾਢੇ ਸੱਤ ਮੀਟਰ। ਅਤੇ ਹੁਣ ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ, ਲੜ ਨੂੰ ਆਪਾਂ ਸਿਰ ਦੇ ਸੈਂਟਰ ਦੇ ਵਿੱਚੋਂ ਲਾਉਣਾ। ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣ ਤੋਂ ਬਾਅਦ ਅਤੇ ਫਰੰਟ ਦੇ ਉੱਤੋਂ ਆਪਾਂ ਜਿਹੜਾ ਲੜ ਨੂੰ ਇੱਕ ਗੈਰ ਫੋਲਡ ਕਰਨਾ। ਲੜ ਨੂੰ ਇੱਕ ਗੈਰ ਫੋਲਡ ਕਰਨ ਤੋਂ ਬਾਅਦ ਜਿਹੜਾ ਲੜ ਨੂੰ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ। ਜਿਹੜਾ ਆਪਾਂ ਇਹ ਲੜ ਲਗਾਵਾਂਗੇ, ਇਸ ਲੜ ਨੂੰ ਇਸ ਲੜ ਤੋਂ ਚੰਗੀ ਤਰ੍ਹਾਂ ਹੱਥ ਫੇਰਨਾ ਅਤੇ ਹੱਥ ਫੇਰਨ ਤੋਂ।